ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਬਹੁਤ ਜ਼ਿਆਦਾ ਕਿਸਾਨ ਵੀਰ ਆ ਜਿਨ੍ਹਾਂ ਨੂੰ ਹਾਲੇ ਤੱਕ ਇਹੀ ਨਹੀਂ ਪਤਾ ਕਿ ਆਪਾਂ ਕਣਕ ਨੂੰ ਪਹਿਲੀ Urea ਕਿਵੇਂ ਪਾਉਣੀ ਹੈ। ਉਹੀ ਪੁਰਾਣਾ ਢੰਗ ਯਾਰ, ਜਦੋਂ ਪਾਣੀ ਲਾਉਣਾ ਨਾ, ਬਸ ਨਾਲ ਦੀ ਨਾਲ ਉਦੋਂ ਪਹਿਲਾਂ ਬਸ ਘੰਟਾ ਕੁ ਪਹਿਲੇ Urea ਪੈ ਜਾਣਾ, ਫੇਰ ਆਉਂਦਾ ਸਵਾਦ Urea ਪਾਉਣ ਦਾ। ਨਹੀਂ ਦੋਸਤੋ, ਅਜਿਹਾ ਕਰਦੇ ਆ ਤਾਂ ਆਪਣਾ ਝਾੜ ਹਰ ਸਾਲ ਘਟਦਾ ਤੇ ਇਸ ਵਾਰ ਵੀ ਘਟੂਗਾ। ਆਪਾਂ ਅਕਸਰ ਕਿਸਾਨ ਵੀਰਾਂ ਤੋਂ ਸੁਣਦੇ ਆ ਨਾ ਕਿ ਯਾਰ ਮੇਰੀ ਕਣਕ ਬਹੁਤ ਜ਼ਿਆਦਾ ਵਧੀਆ ਸੀ, ਬੜਾ ਜੰਮ ਸੀ ਕਣਕ ਦਾ, ਪਰੰਤੂ ਐਂਡ ਦੇ ਵਿੱਚ ਆ ਕੇ ਉਹ ਗੱਲ ਨਹੀਂ ਬਣੀ, ਝਾੜ ਘਟਾ ਗਈ। ਤਾਂ ਉਹ ਝਾੜ ਇਸੇ ਕਰਕੇ ਘਟਾ ਜਾਂਦੀ ਹੈ ਕਿ ਆਪਾਂ ਸ਼ੁਰੂਆਤ ਹੀ ਚੰਗੀ ਨਹੀਂ ਕੀਤੀ। ਆਪਾਂ ਪਹਿਲਾ ਪਾਣੀ ਤੇ ਪਹਿਲੇ ਪਾਣੀ ਤੋਂ ਪਹਿਲਾਂ ਜਿਹੜੀ ਆਪਾਂ Urea ਪਾਉਣੀ ਆ, ਆਪਾਂ ਨੂੰ ਇਹੀ ਨਹੀਂ ਪਤਾ ਇਹ ਕਿਵੇਂ ਪਾਉਣੀ ਆ। ਜੇਕਰ ਆਪਾਂ ਸ਼ੁਰੂਆਤ ਚੰਗੀ ਕਰਾਂਗੇ ਤਾਂ ਆਪਣਾ ਝਾੜ ਬੰਪਰ ਆਊਗਾ ਹੀ ਆਊਗਾ, ਆਪਣਾ ਝਾੜ ਵਧੂਗਾ ਹੀ ਵਧੂਗਾ ਆਪਣੇ ਪਿਛਲੇ ਸਾਲਾਂ ਨਾਲੋਂ। ਆਪਣੇ ਕਿਸਾਨ ਵੀਰ ਕੀ ਕਰਦੇ ਆ ਕਿ Urea ਪਾਉਣ ਸਾਰ ਪਾਣੀ ਲਾ ਦਿੰਦੇ ਆ। ਉਹਨਾਂ ਨੂੰ ਇਹ ਵਹਿਮ ਆ ਕਿਤੇ ਜੇ ਇੱਕ ਦੋ ਦਿਨ ਉੱਪਰ ਟੱਪ ਗਏ ਤਾਂ ਸਾਡੀ Urea ਉੱਡ ਜੂ, ਇਹਦਾ ਰਿਜ਼ਲਟ ਨਹੀਂ ਮਿਲਣਾ। ਜਿੱਥੇ ਅਸੀਂ ਗੱਟਾ ਪਾਇਆ ਉੱਥੇ ਸਾਨੂੰ 25 ਕਿਲੋ ਦਾ ਰਿਜ਼ਲਟ ਮਿਲ ਜੂ, ਸਾਰੀ ਉੱਡ ਜੂ। ਤਾਂ ਦੋਸਤੋ, ਇਹ ਤਰੀਕਾ ਤੁਹਾਡਾ ਗਲਤ ਆ। ਜੇਕਰ ਆਪਾਂ ਤੁਰੰਤ Urea ਪਾ ਕੇ ਤੁਰੰਤ ਪਾਣੀ ਲਾਉਣੇ ਆ ਤਾਂ ਇਹ Urea ਲੀਚ ਡਾਊਨ ਹੁੰਦੀ ਆ। ਮੇਰੇ ਕਹਿਣ ਦਾ ਮਤਲਬ ਕਿ ਕਣਕ ਦੀਆਂ ਜੜ੍ਹਾਂ ਦੀ ਪਹੁੰਚ ਤੋਂ ਇਹ Urea ਥੱਲੇ ਚਲੀ ਜਾਂਦੀ ਹੈ, ਜਿਹਦੇ ਕਰਕੇ ਬਹੁਤ ਹੀ ਜ਼ਿਆਦਾ ਘੱਟ Urea ਆਪਣੀ ਫਸਲ ਨੂੰ ਮਿਲਦੀ ਹੈ, ਨਾਈਟ੍ਰੋਜਨ ਬਹੁਤ ਹੀ ਜ਼ਿਆਦਾ ਘੱਟ ਮਿਲਦੀ ਹੈ। ਇਹ ਤੁਸੀਂ ਆਪਣੇ ਖੇਤਾਂ 'ਚ ਵੀ ਦੇਖਣਾ, ਜਦੋਂ ਆਪਾਂ ਪਹਿਲਾ ਪਾਣੀ ਲਾ ਦਿੰਦੇ ਹਾਂ, ਪਹਿਲੀ Urea ਤੁਰੰਤ ਪਾਉਂਦੇ ਹਾਂ, ਤਾਂ ਕੀ ਹੁੰਦਾ ਕਿ ਆਪਣੇ ਖੇਤਾਂ ਦੇ ਵਿੱਚੋਂ ਦੌਗੀਆਂ ਦੋਗੀਆਂ ਦੇ ਵਿੱਚੋਂ ਹਲਕੀ ਹਲਕੀ ਪੀਲਾਪਨ ਜਿਹਾ ਨਜ਼ਰ ਆਉਂਦਾ ਗਾ। ਦੂਰ ਜਾ ਕੇ ਦੇਖਣ 'ਚ ਪੀਲਾਪਨ ਨਜ਼ਰ ਆਉਂਦਾ, ਕੋਲ ਜਾ ਕੇ ਦੇਖਦੇ ਹਾਂ ਤਾਂ ਯਾਰ ਇਹ ਤਾਂ ਹਰੀ ਆ, ਵਧੀਆ ਯਾਰ, ਇਹ ਦੂਰੋਂ ਪੀਲੀ ਜਿਹੀ ਕਿਉਂ ਪੈਂਦੀ ਆ, ਲੱਗਦਾ ਕਿਸੇ ਤੱਤ ਦੀ ਘਾਟ ਆ ਗਈ। ਯਾਰ ਕਣਕ ਦੇ ਵਿੱਚ ਨਾ ਮੈਗਨੀਜ਼ ਤੱਤ ਦੀ ਘਾਟ ਬਹੁਤ ਜ਼ਿਆਦਾ ਹੁੰਦੀ ਆ, ਆਪਾਂ ਮੈਗਨੀਜ਼ ਦੀਆਂ ਸਪਰੇਹਾਂ ਕਰਦੇ ਹਾਂ ਤਾਂ ਕੁਛ ਮਿਕਸਚਰ ਪਾਈ ਜਾਂਦੇ ਆ ਯਾਰ, ਬਾਇਓਬੂਟਾ ਪਾ ਦਿੰਦੇ ਆ, ਸਾਗਰਿਕਾ ਪਾ ਦਿੰਦੇ ਆ, ਕੁਛ ਮੈਗਨੀਜ਼ ਦੀਆਂ ਸਪਰੇਹਾਂ ਕਰੀ ਜਾਂਦੇ ਆ। ਤਾਂ ਇਹ ਸਭ ਆਪਣੀ ਗਲਤ ਢੰਗ ਨਾਲ ਦਿੱਤੀ Urea ਕਰਕੇ ਹੁੰਦਾ ਗਾ। ਜੇਕਰ ਇੱਥੇ ਆਪਾਂ ਸਹੀ ਢੰਗ ਨਾਲ Urea ਦੇਵਾਂਗੇ ਤਾਂ ਆਪਣਾ ਫੁਟਾਰਾ ਵੀ ਵਧੂਗਾ, ਉਹ ਵੀ ਇੱਕਸਾਰ ਫੁਟਾਰਾ ਆਊਗਾ। ਐਂ ਨਹੀਂ ਵੀ ਇੱਕ ਬੂਟੇ ਨੇ ਵੱਧ ਫੁਟਾਰਾ ਕਰ ਲਿਆ, ਦੂਜੇ ਨੇ ਘੱਟ, ਇੱਕਸਾਰ ਫੁਟਾਰਾ ਆਊਗਾ, ਇੱਕਸਾਰ ਗਰੋਥ ਹੋਊਗੀ। ਐਂ ਨਹੀਂ ਵੀ ਕੋਈ ਦੋਗੀ ਬਾਹਲੀ ਵੱਧ ਗਈ, ਕੋਈ ਥੱਲੇ ਜੇ ਹੋ ਗਈ, ਘੱਟ ਵਧੀ ਹੈ। ਖੇਤ ਦੇਖਣ 'ਚ ਉੱਚਾ ਨੀਵਾਂ ਜਿਹਾ ਲੱਗਦਾ, ਐਂ ਨਹੀਂ, ਜਮਾਂ ਇੱਕਸਾਰ ਗਰੋਥ ਹੋਊਗੀ, ਇੱਕਸਾਰ ਖੇਤ ਲੱਗੂਗਾ। ਤਾਂ ਆਪਾਂ ਕਰਨਾ ਕੀ ਆ, ਆਪਾਂ ਜਦੋਂ ਵੀ ਪਾਣੀ ਲਾਉਣਾ, ਜੇਕਰ ਤੁਹਾਡੀ ਜ਼ਮੀਨ ਰੇਤਲੀ ਆ ਤਾਂ ਰੇਤਲੀ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈ ਲੀਚ ਡਾਊਨ ਦੀ। ਤਾਂ ਰੇਤਲੀ ਜ਼ਮੀਨ ਦੇ ਵਿੱਚ ਆਪਾਂ 6-7 ਦਿਨ ਪਹਿਲਾਂ ਵੀ Urea ਪਾ ਸਕਦੇ ਹਾਂ, ਪਹਿਲਾ ਪਾਣੀ ਲਾਉਣ ਤੋਂ ਪਹਿਲਾਂ। ਜਾਂ ਫਿਰ ਤੁਸੀਂ ਇੱਕ ਮੇਰਾ ਫਾਰਮੂਲਾ ਅਪਣਾ ਲਓ, ਚਾਹੇ ਤੁਹਾਡੀ ਜ਼ਮੀਨ ਰੇਤਲੀ ਹੈ ਚਾਹੇ ਡਾਕਰ ਆ, ਜਦੋਂ ਆਪਾਂ ਪਾਣੀ ਲਾਉਣਾ, ਪਾਣੀ ਲਾਉਣ ਤੋਂ 3 ਕੁ ਦਿਨ ਪਹਿਲਾਂ ਜਾਂ 3 ਜਾਂ 4 ਦਿਨ ਪਹਿਲਾਂ Urea ਪਾ ਦਿੱਤੀ। ਇਹ ਫਾਰਮੂਲਾ ਆਪਣੀ ਰੇਤਲੀ ਜ਼ਮੀਨ 'ਚ ਵੀ ਕੰਮ ਕਰੂਗਾ, ਡਾਕਰ 'ਚ ਵੀ ਕੰਮ ਕਰੂਗਾ, ਦਰਮਿਆਨੀ 'ਚ ਵੀ ਕੰਮ ਕਰੂਗਾ ਤੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲਣਗੇ। ਜਿਹੜੇ ਕਿਸਾਨ ਵੀਰ ਕਹਿੰਦੇ ਆ ਨਾ ਯਾਰ 3 ਦਿਨ ਪਹਿਲਾਂ Urea ਪਾਤੀ ਉੱਡ ਜੂ, ਇੱਕ ਵਾਰ ਤੁਸੀਂ ਆਪਣੇ ਇੱਕ ਕਿੱਲੇ 'ਚ ਟਰਾਈ ਕਰਕੇ ਦੇਖਿਓ, ਤੁਹਾਨੂੰ ਐਂ ਲੱਗੂਗਾ ਜਿਹੜੀ ਅਸੀਂ ਤੁਰਤ ਪਾਈ ਆ ਸਾਡੀ ਉਹ Urea ਉੱਡ ਗਈ, ਯਾਰ ਆਹ ਤਾਂ ਯਾਰ ਬਾਹਲੀ ਘੈਂਟ ਲੱਗੀ ਆ। ਕਿਉਂਕਿ ਕਣਕ ਨੇ ਨਾਲ ਦੀ ਨਾਲ ਤੁਹਾਨੂੰ ਦੱਸ ਦੇਣਾ, ਕਣਕ ਦਾ ਰੰਗ, ਕਣਕ ਦਾ ਬੂਟਾ ਤੇ ਕਣਕ ਦੀ ਗਰੋਥ ਤੁਹਾਨੂੰ ਨਾਲ ਦੀ ਨਾਲ ਦੱਸ ਦੇਵੇਗੀ ਕਿ ਜਿੰਨੀ ਤੁਸੀਂ Urea ਪਾਈ ਆ, ਚਾਹੇ ਪਹਿਲੇ ਪਾਣੀ ਤੇ ਗੱਟਾ ਪਾਉਂਦੇ ਹੋ, ਚਾਹੇ 30 ਕਿਲੋ ਪਾਉਂਦੇ ਹੋ, ਉਹ ਸਾਰੀ ਦੀ ਸਾਰੀ ਇੱਧਰ ਲੱਗੀ ਆ, ਇੱਧਰ ਨਹੀਂ। ਹਾਂ ਦੋਸਤੋ, ਜੇਕਰ ਆਪਾਂ ਸ਼ੁਰੂਆਤ ਚੰਗੀ ਕਰਦੇ ਆ ਨਾ, ਚਾਹੇ ਪਹਿਲਾ ਪਾਣੀ ਹੈ, ਚਾਹੇ ਕਣਕ ਨੂੰ ਪਹਿਲਾਂ Urea ਦਿੰਦੇ, ਜੇਕਰ ਸਹੀ ਢੰਗ ਨਾਲ ਦਿੰਦੇ ਆ ਤਾਂ ਆਪਣੇ ਬੰਪਰ ਝਾੜ ਦੀ ਨੀਂਹ ਉਸੇ ਵੇਲੇ ਰੱਖੀ ਜਾਂਦੀ ਆ, ਉਸੇ ਵੇਲੇ ਆਪਣਾ ਖਰਚਾ ਘੱਟ ਜਾਂਦਾ, ਮੈਗਨੀਜ਼ ਦੀ ਸਪਰੇਆਂ ਘੱਟ ਜਾਣਗੀਆਂ। ਕਿਉਂਕਿ ਆਪਣੀ ਕਣਕ ਦੇ ਵਿੱਚ ਮੈਗਨੀਜ਼ ਦੀ ਘਾਟ ਦੇ ਲੱਛਣ ਕੀ ਹੈ, ਇਹ ਨਹੀਂ ਕਿਸਾਨ ਵੀਰ ਵੇਖਦੇ। ਯਾਰ ਕਣਕ ਆਪਣੀ ਕਾਲੀ ਸ਼ਾਹ ਹੋਣੀ ਚਾਹੀਦੀ ਆ, ਤਾਂ ਉਹ ਇਸੇ ਕਰਕੇ ਹੋਵੇਗੀ ਸਿਰਫ ਤੇ ਸਿਰਫ Urea ਕਰਕੇ, ਕਿਉਂਕਿ Urea ਇੱਕ ਅਜਿਹਾ ਤੱਤ ਆ ਜਿਹਦੇ ਉੱਪਰ ਕੋਈ ਤੱਤ ਹੈ ਨਹੀਂ, ਨਾਈਟ੍ਰੋਜਨ। ਜੇਕਰ ਸਹੀ ਢੰਗ ਨਾਲ Urea ਪਾ ਲਈ ਤਾਂ ਆਪਾਂ ਨੂੰ ਬੰਪਰ ਝਾੜ ਮਿਲੂਗਾ ਹੀ ਮਿਲੂਗਾ, ਕਿਸੇ ਤੱਤ ਦੀ ਇਹਨੇ ਕਮੀ ਆਉਣੀ ਨਹੀਂ ਦੇਣੀ। ਕਣਕ ਤੁਹਾਡੀ ਕਾਲੀ ਸ਼ਾਹ ਦੂਰੋਂ ਐ ਚਾਰ ਖੇਤਾਂ ਦੇ ਵਿੱਚੋਂ ਕੱਲਾ ਤੁਹਾਡਾ ਕਿੱਲਾ ਦੂਰੋਂ ਦਿਖਿਆ ਕਰੂਗਾ ਵੀ ਫਲਾਨੇ ਕਿਸਾਨ ਦੀ ਕਣਕ ਹੈ ਯਾਰ, ਬੜੀ ਘੈਂਟ ਆ, ਪਤਾ ਨਹੀਂ ਕਿੰਨਾ ਕੁ ਸਮਾਨ ਪਾਇਆ। ਖਾਸ ਕਰਕੇ ਪੰਜਾਬ ਦੇ ਵਿੱਚ ਜਿੱਥੇ ਆਪਣੇ ਝੋਨੇ ਵਾਲੀਆਂ ਜ਼ਮੀਨਾਂ, ਉੱਥੇ ਤਾਂ ਮੈਗਨੀਜ਼ ਤੱਤ ਜਾਂ ਜ਼ਿੰਕ ਤੱਤ ਜਿਹੜੇ ਛੋਟੇ ਤੱਤ ਆ, ਇਹਨਾਂ ਦੀ ਘਾਟ ਬਿਲਕੁਲ ਵੀ ਨਹੀਂ ਆਉਂਦੀ। ਬਸ ਆਪਾਂ ਸਹੀ ਢੰਗ ਨਾਲ Urea ਪਾਉਣੀ ਸਿੱਖ ਲਈਏ। ਤਾਂ ਦੋਸਤੋ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।